ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕਦਮ ਬੀਕਾਨੇਰੀ ਸਟਾਈਲ ਭੁਜੀਆ। ਬਹੁਤ ਹੀ ਜ਼ਿਆਦਾ ਵਧੀਆ ਬਣੂਗੀ, ਤੁਸੀਂ ਆਵਾਜ਼ ਸੁਣ ਸਕਦੇ ਆ ਕਿੰਨੀ ਕੁਰਕਰੀ ਕਰਾਰੀ ਆ। ਇਹਨੂੰ 5 ਮਹੀਨੇ ਤੋਂ ਵੀ ਜ਼ਿਆਦਾ ਤੁਸੀਂ ਸਟੋਰ ਕਰ ਸਕਦੇ ਆ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਇੱਕ ਵਾਰੀ ਬਣਾਉਂਗੇ ਤਾਂ ਇਹਨੂੰ ਬਾਰ-ਬਾਰ ਬਣਾਉਂਗੇ, ਇੰਨੀ ਜ਼ਿਆਦਾ ਵਧੀਆ ਲੱਗਦੀ ਹੈ ਕਿ ਬਿਲਕੁਲ ਬਾਜ਼ਾਰ ਵਰਗੀ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹ ਲਈ ਇੱਥੇ ਮੈਂ ਸਭ ਤੋਂ ਪਹਿਲਾਂ ਇੱਕ ਭਾਂਡੇ ਦੇ ਉੱਤੇ ਪਾ ਰਹੀ ਹਾਂ 1 ਚਮਚ ਕਾਲੀ ਮਿਰਚ। ਤੁਸੀਂ ਸਾਫਤੀ ਵੀ ਵਰਤ ਸਕਦੇ ਆ ਅਤੇ ਪਾਊਡਰ ਵੀ ਵਰਤ ਸਕਦੇ ਆ। ਮੈਂ ਇੱਥੇ ਜਿਹੜਾ ਉਹ ਸਾਫਤੀ ਵਰਤ ਰਹੀ ਹਾਂ ਹਲਕੀ ਜਿਹੀ ਕੁੱਟ ਕੇ। ਫਿਰ ਇੱਥੇ ਮੈਂ 2 ਤੇਜ ਪੱਤਾ ਪਾਏ ਆ, ਤੁਸੀਂ ਕੜੀ ਪੱਤਾ ਵੀ ਪਾ ਸਕਦੇ ਆ। ਅੱਧਾ ਚਮਚ ਫਿਰ ਮੈਂ ਜੀਰਾ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਿਆ। ਜਦੋਂ ਵਧੀਆ ਤਰੀਕੇ ਨਾਲ ਭੁੱਜ ਗਿਆ ਤਾਂ ਸਾਈਡ 'ਤੇ ਰੱਖਣਾ ਆ। ਇੱਕ ਕੌਲੀ ਬੇਸਣ ਲੈਣਾ ਹੈ ਅਤੇ ਉਹਦੇ ਵਿੱਚ 1 ਚਮਚ ਮੈਦਾ ਪਾਉਣਾ ਹੈ। ਫਿਰ ਇਹਦੇ ਵਿੱਚ 3 ਚਮਚ ਮੋਠਾਂ ਦੀ ਦਾਲ ਦਾ ਪਾਊਡਰ ਪਾਉਣਾ ਹੈ, ਜੋ ਕਿ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਂਦਾ ਹੈ, ਜਾਂ ਫਿਰ ਤੁਸੀਂ ਮੋਠਾਂ ਦੀ ਦਾਲ ਨੂੰ ਧੋ ਕੇ ਅਤੇ ਉਹਨੂੰ ਭੁੰਨ ਕੇ ਫਿਰ ਉਹਨੂੰ ਗ੍ਰਾਈਂਡ ਕਰਕੇ ਵੀ ਲੈ ਸਕਦੇ ਆ। ਚੰਗੇ ਤਰੀਕੇ ਨਾਲ ਉਹਨੂੰ ਮਿਲਾ ਲੈਣਾ ਹੈ ਸਾਰੀਆਂ ਚੀਜ਼ਾਂ ਦੇ ਨਾਲ। ਅਤੇ ਫਿਰ ਇਹਦੇ ਵਿੱਚ ਜਿਹੜਾ ਹੈ ਆਪਾਂ ਜਿਹੜਾ ਦੂਜਾ ਪਾਊਡਰ ਬਣਾ ਕੇ ਰੱਖਿਆ ਸੀਗਾ ਉਹਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ ਵਧੀਆ ਤਰੀਕੇ ਦੇ ਨਾਲ। ਅਤੇ 1 ਚਮਚ ਇਹਦੇ ਵਿੱਚ ਬੇਸਣ ਪਾ ਲੈਣਾ, ਬੇਸਣ ਵਾਲਾ ਮਿਕਸਚਰ, ਤਾਂ ਜੋ ਇਹ ਆਸਾਨੀ ਨਾਲ ਗ੍ਰਾਈਂਡ ਹੋ ਜੇ। ਅਤੇ ਫਿਰ ਜਿਹੜਾ ਆ ਆਪਾਂ ਉਹੀ ਗ੍ਰਾਈਂਡਰ ਜਾਰ ਦੇ ਵਿੱਚ ਪਾਣੀ ਪਾਉਣਾ ਥੋੜ੍ਹਾ ਜਿਹਾ ਅਤੇ 1 ਚਮਚ ਤੇਲ ਪਾਉਣਾ, ਹਿੰਗ ਪਾਉਣੀ ਥੋੜ੍ਹੀ ਜਿਹੀ ਅਤੇ ਨਾਲ ਹੀ ਬੇਕਿੰਗ ਪਾਊਡਰ ਪਾਉਣਾ ਇੱਕ ਚੁਟਕੀ, ਮਿਲਾ ਕੇ ਚੰਗੀ ਤਰੀਕੇ ਨਾਲ ਉਹਨੂੰ ਵੀ ਗ੍ਰਾਈਂਡ ਕਰ ਲੈਣਾ ਹੈ। ਅਤੇ ਇੱਥੇ ਬੇਸਣ ਦੇ ਵਿੱਚ ਸਵਾਦ ਅਨੁਸਾਰ ਇੱਕ ਲੂਣ ਪਾਉਣਾ ਹੈ, ਹਲਕਾ ਜਿਹਾ ਯੈਲੋ ਫੂਡ ਕਲਰ ਪਾਉਣਾ ਹੈ, ਬਿਲਕੁਲ ਆਪਸ਼ਨਲ ਆ, ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਆ। ਅਤੇ ਬਸ ਫਿਰ ਜਿਹੜਾ ਆਪਣਾ ਪਾਣੀ ਗ੍ਰਾਈਂਡ ਕੀਤਾ ਹੋਇਆ ਸੀਗਾ ਉਹ ਪਾਉਣਾ ਹੈ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਅਤੇ ਇਹਨੂੰ ਵਧੀਆ ਤਰੀਕੇ ਨਾਲ ਗੁੰਨ ਲੈਣਾ ਆ। ਇਹਦਾ ਆਪਾਂ ਸੋਫਟ ਆਟਾ ਗੁੰਨਣਾ ਇੱਕਦਮ ਅਤੇ ਇਹਨੂੰ ਵਧੀਆ ਤਰੀਕੇ ਨਾਲ ਗੁੰਨਣਾ ਹੈ। ਜਿੰਨਾ ਇਹਨੂੰ ਵਧੀਆ ਤਰੀਕੇ ਨਾਲ ਤੁਸੀਂ ਮਲੂੰਗੇ ਉਨਾ ਹੀ ਵਧੀਆ ਆਪਣੇ ਇਹ ਬਣੂਗੇ। ਇਹਨੂੰ ਵਧੀਆ ਤਰੀਕੇ ਨਾਲ ਮਲਣ ਦੇ ਨਾਲ ਆਪਣੀ ਭੁਜੀਆ ਵੀ ਵਧੀਆ ਬਣਦੀ ਆ। ਹੁਣ ਆਪਾਂ ਇੱਥੇ ਜਿਹੜਾ ਭੁਜੀਆ ਬਣਾਉਣ ਵਾਲੀ ਮਸ਼ੀਨ ਨੂੰ ਗਰੀਸ ਕਰ ਲਿਆ ਅਤੇ ਉਹਦੇ ਵਿੱਚ ਇਹਨੂੰ ਆਟੇ ਨੂੰ ਪਾ ਲਿਆ ਆਪਣੇ ਨੂੰ। ਅਤੇ ਭੁਜੀਆ ਵਾਲੀ ਮਸ਼ੀਨ ਬੜੇ ਆਸਾਨੀ ਨਾਲ ਬਾਜ਼ਾਰੋਂ ਮਿਲ ਜਾਂਦੀ ਹੈ। ਅਤੇ ਇੱਥੇ ਮੈਂ ਤੇਲ ਗਰਮ ਹੋਣੇ ਰੱਖਿਆ ਹੈ ਅਤੇ ਜਦੋਂ ਤੇਲ ਵਧੀਆ ਗਰਮ ਹੋ ਗਿਆ ਇਹਦੇ ਵਿੱਚ ਮੈਂ ਪਾ ਕੇ ਵਧੀਆ ਫਰਾਈ ਕਰ ਲਿਆ। ਆਪਾਂ ਗੈਸ ਨੂੰ ਜਿਹੜਾ ਹੈ ਉਹ ਮੀਡੀਅਮ ਰੱਖਣਾ ਹੈ ਅਤੇ ਬਹੁਤ ਹੀ ਜਲਦੀ ਪੱਕਦੀ ਹੈ ਇਹ ਨਮਕੀਨ। ਬਸ ਜਦੋਂ ਵੀ ਪਾਈ ਅਤੇ 2-3 ਮਿੰਟ ਦੇ ਵਿੱਚ ਇਹ ਪੱਕ ਜਾਂਦੀ ਆ, ਬੜੀ ਕੁਇਕਲੀ ਇਹ ਜਿਹੜਾ ਹੈ ਕ੍ਰਿਸਪੀ ਹੋ ਜਾਂਦੀ ਹੈ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਅਤੇ ਦੇਖੋ ਕਿੰਨੇ ਵਧੀਆ ਆਪਣਾ ਭੁਜੀਆ ਬਣ ਗਿਆ ਆ। ਇਹ ਦੇਖੋ ਬਿਲਕੁਲ ਵੀ ਇਹ ਟੁੱਟਿਆ ਨਹੀਂ, ਕੁਛ ਵੀ ਨਹੀਂ ਹੋਇਆ, ਪਰਫੈਕਟ ਬਣਿਆ। ਇੱਦਾਂ ਆਪਾਂ ਸਾਰੇ ਬਣਾ ਲੈਣੇ ਆ। ਅਤੇ ਫਿਰ ਇਹ ਦੇਖੋ ਸਾਰੇ ਆਪਣੇ ਬਣ ਚੁੱਕੇ ਆ ਅਤੇ ਤੁਸੀਂ ਆਵਾਜ਼ ਸੁਣੀ ਸਕਦੇ ਆ ਇਹਦੀ, ਕਿੰਨਾ ਕ੍ਰਿਸਪੀ ਆ, ਕਿੰਨਾ ਕੁਰਕਰਾ ਇਹ ਬਹੁਤ ਹੀ ਪਰਫੈਕਟ ਆ। ਅਤੇ ਆਪਣਾ ਇਹ ਭੁਜੀਆ ਹੁਣ ਬਣ ਕੇ ਤਿਆਰ ਆ। ਤੁਸੀਂ ਇਹਨੂੰ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ 5 ਮਹੀਨੇ ਤੋਂ ਵੀ ਜ਼ਿਆਦਾ ਸਟੋਰ ਕਰਕੇ ਰੱਖ ਸਕਦੇ ਆ। ਬਹੁਤ ਹੀ ਵਧੀਆ ਬਣਿਆ ਰਹੂਗਾ, ਇੱਕਦਮ ਟੇਸਟੀ, ਇੱਕਦਮ ਯਮੀ ਵਾਲਾ ਆਪਣਾ ਇਹ ਨਮਕੀਨ ਬਣ ਕੇ ਤਿਆਰ ਆ ਭੁਜੀਆ। ਅਤੇ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।